ਉਹਨਾਂ ਨੇ ਕਿਹਾ ਭਾਈ ਪਿਆਸ ਲੱਗੀ ਆ ਭਾਈ ਪਾਣੀ ਲੈ ਕੇ ਆਓ ਜਲ ਲੈ ਕੇ ਆਓ ਤੇ ਜਦੋਂ ਬੰਦਾ ਇੱਥੇ ਪਾਣੀ ਲੈਣ ਆਇਆ ਤਾਂ ਇੱਥੇ ਲੋਕਾਂ ਨੇ ਕਿਹਾ ਵੀ ਇਹ ਤਾਂ ਬਈ ਖਾਰਾ ਪਾਣੀ ਆ ਪਾਣੀ ਮਿੱਠਾ ਨਹੀਂ ਹੈਗਾ ਇਹ ਪੀਣ ਵਾਲਾ ਨਹੀਂ ਹੈ ਇਹ ਉਹਨਾਂ ਨੂੰ ਜਦੋਂ ਪਲੰਗ ਤੇ ਗੁਰੂ ਸਾਹਿਬ ਨੂੰ ਲੈ ਕੇ ਆਇਆ ਜੀ ਲੈ ਕੇ ਆਏ ਨੇ ਭਾਈ ਧਰਮ ਸਿੰਘ ਭਾਈ ਦਿਆ ਸਿੰਘ ਭਾਈ ਮਾਨ ਸਿੰਘ ਗਣੀਖਾਂ ਤੇ ਨਵੀਖਾਂ ਤੇ ਪੰਜੇ ਜਣੇ ਲੈ ਕੇ ਆਏ ਸੀ ਬੰਦ ਤੇ ਬਰਾਦਮਨ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਅੱਜ ਪਹੁੰਚੇ ਹਾਂ ਪਿੰਡ ਕਨੇਚ ਦੇ ਵਿੱਚ ਜਿੱਥੇ ਧੰਨ ਧੰਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਇਤਿਹਾਸ ਹੈ ਜਿਹੜਾ ਕਿ ਮੈਂ ਤੁਹਾਨੂੰ ਇੱਕ ਜਾਣੂ ਕਰਵਾਵਾਂਗਾ ਜਿੱਥੇ ਪਿੰਡ ਦੇ ਵਿੱਚ ਇੱਕ ਮਿੱਠਾ ਖੂਹ ਹੈ ਉਸ ਮਿੱਠੇ ਖੂਹ ਦਾ ਕੀ ਇਤਿਹਾਸ ਹੈ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਖਾਰੇ ਪਾਣੀ ਤੋਂ ਮਿੱਠਾ ਪਾਣੀ ਬਣਿਆ ਸੋ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਤੇ ਵਿਰਾਜੇ ਤਾਂ ਕੀ ਇਤਿਹਾਸੀ ਉਸੋ ਮੇ ਦਾ ਸਾਡੇ ਨਾਲ ਪਿੰਡ ਦੇ ਮੌਜੂਦਾ ਮੈਂਬਰ ਮੌਜੂਦ ਨੇ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਸ ਮਿੱਠੇ ਖੂਹ ਦੇ ਇਤਿਹਾਸ ਬਾਰੇ ਥੋੜਾ ਜਿਹਾ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਮਾਚੀਵਾੜਾ ਤੋਂ ਉੱਤੇ ਦਾ ਪੀਰ ਬਣ ਕੇ ਨਾ ਇੱਧਰ ਨੂੰ ਲੈਣੇ ਪਾਸੇ ਨੂੰ ਗਏ ਆ ਨਾ ਇਹ ਉਦੋਂ ਕਟਾਣਾ ਸਾਹਿਬ ਬੰਦੇ ਹੋਏ ਤੇ ਪਿੰਡ ਕਨੇਜ ਵਿੱਚ ਵਿੱਚ ਬੰਦੇ ਆ ਗਏ ਇੱਥੇ ਜਦੋਂ ਜਿੱਥੇ ਹੁਣ ਗੁਰਦੁਆਰਾ ਸਾਹਿਬ ਸੋਹ ਦਾ ਉੱਥੇ ਆ ਕੇ ਗੁਰੂ ਸਾਹਿਬ ਰੁਕ ਗਏ ਜੀ ਉਹਨਾਂ ਨੇ ਕਿਹਾ ਭਾਈ ਪਿਆਸ ਲੱਗੀ ਆ ਭਾਈ ਪਾਣੀ ਲੈ ਕੇ ਆਓ ਜਲ ਲੈ ਕੇ ਆਓ ਤੇ ਜਦੋਂ ਬੰਦਾ ਇੱਥੇ ਪਾਣੀ ਲੈਣ ਆਇਆ ਤਾਂ ਇੱਥੇ ਲੋਕਾਂ ਨੇ ਕਿਹਾ ਵੀ ਇਹ ਤਾਂ ਬਈ ਖਾਰਾ ਪਾਣੀ ਆ ਪਾਣੀ ਮਿੱਠਾ ਨਹੀਂ ਹੈਗਾ ਇਹ ਪੀਣ ਵਾਲਾ ਨਹੀਂ ਹੈ ਗੁਰੂ ਸਾਹਿਬ ਨੇ ਉਹ ਗੁਰੂ ਸਾਹਿਬ ਨੂੰ ਯਾਦ ਦੱਸਿਆ ਜਾ ਕੇ ਉਹਨਾਂ ਨੇ ਉਹਨਾਂ ਨੇ ਫਿਰ ਗੁਰੂ ਸਾਹਿਬ ਕਹਿੰਦੇ ਤੁਸੀਂ ਪਾਣੀ ਲੈ ਕੇ ਆਓ ਜਲ ਬਈ ਇਹ ਤਾਂ ਮਿੱਠਾ ਜਲ ਹੈ ਉਹ ਤੋਂ ਬਾਅਦ ਇਹ ਜਲ ਮਿੱਠਾ ਹੋ ਗਿਆ ਜੀ ਤੇ ਉਸ ਸਮੇਂ ਦੇ ਵਿੱਚ ਜਦੋਂ ਸੈਭ ਸਿੰਘ ਜੀ ਮਹਾਰਾਜ ਇਸ ਤੇ ਪਿੰਡ ਦੇ ਵਿੱਚ ਪਹੁੰਚੇ ਤਾਂ ਉਹਨਾਂ ਦੇ ਨਾਲ ਭਾਈ ਨਵੀਖਾਂ ਜੀ ਭਾਈ ਮਨੀਖਾਂ ਜੀ ਵੀ ਨਾਲ ਜਿਹੜੇ ਮਤਲਬ ਸੀਗੇ ਤਾਂ ਹਾਂ ਜੀ ਉਹਨਾਂ ਨੂੰ ਜਦੋਂ ਪਲੰਗ ਤੇ ਗੁਰੂ ਸਾਹਿਬ ਨੂੰ ਲੈ ਕੇ ਆਇਆ ਜੀ ਲੈ ਕੇ ਆਏ ਨੇ ਭਾਈ ਧਰਮ ਸਿੰਘ ਭਾਈ ਦਿਆ ਸਿੰਘ ਭਾਈ ਮਾਨ ਸਿੰਘ ਗਣੀਖਾਂ ਤੇ ਨਵੀਖਾਂ ਇਹ ਪੰਜੇ ਜਣੇ ਲੈ ਕੇ ਆਏ ਸੀ ਬੰਗ ਤੇ ਵਿਰਾਜਮਾਨ ਕਰ। ਉਸ ਦਾ ਪੀਰ ਬਣ ਕੇ ਇਸ ਪੰਡ ਦੇ ਵਿੱਚ ਪਹੁੰਚੇ ਸਨ। ਤਾਂ ਉਸ ਸਮੇਂ ਦੇ ਵਿੱਚ ਇੱਕ ਭਗਤ ਵੀ ਹੋਇਆ ਕਰਦਾ ਸੀ ਭਗਤ ਫੱਤਾ ਜੀ। ਤਾਂ ਉਸ ਸਮੇਂ ਇੱਕ ਧੀ ਕੋੜੀ ਦੀ ਵੀ ਮੰਗ ਕੀਤੀ ਗਈ ਸੀ ਗੁਰੂ ਸਾਹਿਬ ਦੇ ਪਾਸੋਂ। ਤਾਂ ਮਤਲਬ ਕਿਸ ਤਰ੍ਹਾਂ ਦਾ ਰਿਹਾ ਸੀ? ਹਾਂ ਜੀ ਉਹ ਜਦੋਂ ਇੱਥੇ ਗੁਰੂ ਸਾਹਿਬ ਪਹੁੰਚਿਆ ਨਾ ਬਾਬਾ ਫੱਤਾ ਉਹਨਾਂ ਕੋ ਜੰਦਾ ਧੀ ਕੋੜਿਆਂ ਦਾ ਵਪਾਰੀ ਸੀਗਾ। ਜੀ। ਅਨੰਦਪੁਰ ਸਾਹਿਬ ਜਾਂਦੇ ਰਹੇ ਨੇ ਉੱਥੇ। ਜੀ। ਜਦੋਂ ਆ ਕੇ ਉਹਨਾਂ ਨੇ ਇੱਥੇ ਮੰਗ ਕੇ ਲਈ ਵੀ ਇਹ ਸਾਨੂੰ ਧੀ ਜਾਈ ਦੀ ਆ। ਬਾਬਾ ਫੱਤਾ ਥੋੜਾ ਡੋਲ ਗਿਆ। ਇਓ ਦੀ ਕਹਿੰਦੇ ਵੀ ਕੋੜੀ ਤਾਂ ਘਰੇ ਹੈ ਨਹੀਂ ਵੀ ਇੱਕ ਹੋਰ ਟਟਵੈਰ ਦੀ ਲੈ ਕੇ ਚਲੇਗਾ ਵੀ ਇਹ ਗੁਰੂ ਸਾਹਿਬ ਕਹਿੰਦੇ ਇਹ ਤੇ ਅਸੀਂ ਸਵਾਰੀ ਨਹੀਂ ਕਦੇ ਕੀਤੀ ਐਸੀ ਟਟਵੈਰ ਤੇ ਕੋਹੜੀ ਉਹ ਲੈ ਕੇ ਆਓ ਜਿਹੜੀ ਮੇਰੇ ਕੋਲ ਲੈ ਕੇ ਜਾਂਦੇ ਸੀ ਜੋ ਥੋੜਿਆ ਡੋਲ ਗਏ ਬਾਬਾ ਫਤਾ ਤੇ ਕੋੜੀ ਦੇਣ ਤੋਂ ਹੀ ਬਈ ਮਨਾਬ ਨਹੀਂ ਕੀਤਾ ਬਹਾਨਾ ਬਣਾ ਲਿਆ ਕੋੜੀ ਘਰੇ ਨਹੀਂ ਤਾਂ ਅੱਜ ਵੀ ਉਹ ਸਮੇਂ ਦੇ ਵਿੱਚ ਤੁਸੀਂ ਅੱਜ ਪਿੰਡ ਦੇ ਇਕੱਠੇ ਹੋ ਕੇ ਜਿਹੜੀ ਕੋੜੀ ਸੈਦੋ ਚੜਾਈ ਜਾਂਦੀ ਆ ਕੁਚਾ ਕੋੜਾ ਇਹ ਤਾਂ ਚਲੋ ਲੈ ਕੇ ਗਏ ਸੀ ਜੀ ਹਜੂਰ ਸਾਹਿਬ ਕੋੜਾ ਝੜਾ ਕੇ ਆਏ ਸੀ ਪਰ ਜਦੋਂ ਜਿਹੜੀ ਮੌਕੇ ਦੀ ਲੋੜ ਨਹੀਂ ਆ ਗੱਲ ਤਾਂ ਉਹ ਮੇਨ ਹੁੰਦੀ ਆ ਜੀ ਚਲੋ ਉਸ ਅੱਜ ਇੱਕ ਮਿੱਠਾ ਕੋਰੀ ਜੀ ਆਪਾਂ ਗੱਲਬਾਤ ਕੀਤੀ ਹੈ ਜਿਸ ਤਰ੍ਹਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਸੰਗਤਾਂ ਨੂੰ ਦੱਸਿਆ ਕਿ ਜਿਹੜਾ ਮਿੱਠੇ ਕੋਹ ਦੇ ਵਿੱਚ ਜਿਹੜਾ ਖਾਰਾ ਪਾਣੀ ਕਿਸ ਤਰ੍ਹਾਂ ਮਿੱਠੇ ਪਾਣੀ ਦੇ ਵਿੱਚ ਜਦੋਂ ਸੰਗੁਰੂ ਸਾਹਿਬ ਪਹੁੰਚੇ ਸਨ ਤਾਂ ਉਸ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਕਿਸ ਤਰ੍ਹਾਂ ਮਤਲਬ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਮਾਹੌਲ ਤਾਂ ਜਦੋਂ ਉਦੋਂ ਤਾਂ ਸਰਕਾਰ ਬਾਗੀ ਸਮਝਦੀ ਸੀ ਨਾ ਗੁਰੂ ਸਾਹਿਬ ਨੂੰ ਮੁਗਲ ਤਾਂ ਬਾਗੀ ਸਮਝਦੇ ਸੀ ਉਸ ਕਰਕੇ ਦੁਨੀਆ ਡੋਲ ਜਾਂਦੀ ਸੀ ਜੀ ਰੋਗ ਬਹੁਤੇ ਜੀ ਤੇ ਇਸ ਵਿੱਚ ਸੁਣ ਚਿਆ ਹੈ ਕਿ ਮਤਲਬ ਇਸ ਤਰ੍ਹਾਂ ਮਿੱਠੇ ਖੂਹ ਦਾ ਜਿਹੜਾ ਪਾਣੀ ਚੱਲ ਆ ਕੇ ਛਕਦੇ ਨੇ ਤਾਂ ਜਿਹੜੇ ਅਨੇਕਾ ਰੋਗ ਵੀ ਜਿਹੜੇ ਇੱਥੋਂ ਦੂਰ ਹੋ ਜਾਂਦੇ ਨੇ ਤਾਂ ਉਸ ਵਾਰ ਵੀ ਕਿਸ ਤਰ੍ਹਾਂ ਹਾਂ ਜੀ ਕਹਿੰਦੇ ਆ ਵੀ ਪਾਣੀ ਜਦੋਂ ਲੋਕ ਲੈ ਕੇ ਜਾਂਦੇ ਆ ਤਾਂ ਪਾਟਰ ਕੁਲਰ ਲੱਗਿਆ ਆ ਜੀ ਪਾਣੀ ਲੋਕ ਆ ਕੇ ਛਕਦੇ ਨੇ ਜਲ ਲੈ ਕੇ ਵੀ ਜਾਂਦੇ ਨੇ ਕਹਿੰਦੇ ਆ ਵੀ ਰੋਗ ਦੂਰ ਹੁੰਦੇ ਆ ਉਹ ਵਾਲੇ ਦੀ ਦੀ ਆ ਜੀ ਉਹਦਾ વિશ્વાસ ਹੁੰਦਾ ਹਾਂ ਜਿਹੜੇ ਕਰ ਜਾਂਦੇ ਨੇ ਉਹ ਠੀਕ ਆ ਨਹੀਂ ਕਰਦੇ ਤਾਂ ਨਾ ਸੀ ਕੀ ਮੈਸੇਜ ਆ ਕੀ ਸਮੂਹ ਸੰਗਤਾਂ ਲਈ ਮੈਸੇਜ ਆ ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਜਿਸ ਤਰ੍ਹਾਂ ਤੁਸੀਂ ਅੱਜ ਸਹਿਬ ਸਿੰਘ ਜੀ ਮਹਾਰਾਜ ਜਿੱਥੇ ਪਹੁੰਚੇ ਤਾਂ ਤੁਸੀਂ ਜਿਹੜੀ ਇਹ ਮਤਲਬ ਕਾफी ਸਾਥ ਕੇ ਰੱਖਿਆ ਕਾफी ਸਾਥ ਸੰਭਾਲ ਕੀਤੀ ਗਈ ਹੈ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੂੰ ਯਾਦ ਕੀਤਾ ਜਾਂਦਾ ਹੈ ਉਹ ਤਾਂ ਕਿਸ ਕੀ ਕਹਿਣਾ ਹੋ ਠੀਕ ਕਹਿਣਾ ਚਾਹੋਗੇ ਸੰਤ ਸਾਹਿਬ ਪਹਿਲਾਂ ਤਾਂ ਵੀ ਖੂਦ ਹੀ ਇਹਦੀ ਕੋਈ ਸਫਾਈ ਨਹੀਂ ਸੀ ਜੀ ਪਹਿਲਾਂ ਵੈਸੇ ਜਿਵੇਂ ਮਰਾਨ ਖੂਪਿਆ ਆਂਦਾ ਕਿ ਉਹ ਕੋਈ ਲਫਾਫਾ ਸਿਰ ਤੱਕ ਇਹਨੇ ਕੋਠੜ ਸਿਰ ਤੱਕ ਲੋਕ ਸਿੱਟੀ ਜਾਂਦੇ ਸੀ ਫਿਰ ਉਹ ਰੰਡਾਵੇ ਵਾਲੇ ਸੰਤਾਂ ਨੇ ਦਵਾਰ ਲੱਗੇ ਸੀ ਜਿੱਥੇ ਆ ਕੇ ਸੰਤਾਰੀ ਸਿੰਘ ਰੰਡਾਵੇ ਦੇ ਉਹਨਾਂ ਨੇ ਕਿਹਾ ਵੀ ਇਹ ਪੂਰੀ ਸਫਾਈ ਕਰਾਓ ਫਿਰ ਉਸ ਤੋਂ ਬਾਅਦ ਇਹ ਸਫਾ ਕਰਕੇ ਖੂਗ ਵੀ ਸਾਰਾ ਵਿੱਚ ਬੋਰ ਕਰਕੇ ਤੇ ਪਾਣੀ ਦੀ ਟੈਂਕੀ ਲਾ ਕੇ ਸਾਰਾ ਗੋ ਟੁੱਟੀਆਂ ਵਗੈਰਾ ਲਾ ਕੇ ਪਾਣੀ ਦੀ ਸਹੂਲਤ ਆ ਗਈ ਅੱਜ ਮਤਲਬ ਇਹਦੀ ਸਾਹਸਪਾਲ ਕੀਤੀ ਆ ਰਿਹਾ ਇੱਥੇ ਮਤਲਬ ਲੋਕ ਇੱਥੇ ਪਹੁੰਚਦੇ ਨੇ ਤਾਂ ਮਤਲਬ ਦਰਸ਼ਨ ਕਰਦੇ ਨੇ ਲੋਕ ਇੱਥੇ ਆਉਂਦੇ ਆ ਜੀ ਜਦੋਂ ਕਿਹਦਾ ਵਿਆਹ ਸ਼ਾਦੀ ਹੁੰਦੀ ਆ ਜਾਂ ਕੋਈ ਦਿਨ ਤਿਹਾਰ ਹੁੰਦਾ ਇੱਥੇ ਮਥਾ ਟਿਕ ਜਾਂਦੇ ਨੇ ਜੀ ਜਦੋਂ ਜੈ ਬਰਾਤ ਚੜਦੀ ਹੈ ਜੀ ਇੱਥੇ ਮਥਾ ਟਿਕ ਫਿਰ ਬਰਾਤ ਚੜਦੀ ਹੈ ਕੀ ਮੈਸੇਜ ਆ ਤੁਹਾਡੇ ਲਈ ਕੀ ਸੰਗਤਾਂ ਲਈ ਮੈਸੇਜ ਹੋਏਗਾ ਇਸ ਤਰੀਕੇ ਦੇ ਨਾਲ ਮੈਸੇਜ ਇਹ ਹੀ ਆ ਵੀ ਜੇ ਪਾਣੀ ਦੀਦੀ ਨੂੰ ਵਿਸ਼ਵਾਸ ਹੈ ਜੀ ਪਾਣੀ ਸਕੂਗਾ ਜਲ ਸਕੂਗਾ ਉਹ ਦੁੱਖ ਦੂਰ ਹੋ ਸਕਦੇ ਨੇ ਉਹਦੇ ਕੋਈ ਵੱਡੀ ਗੱਲ ਨਹੀਂ ਹੈ ਬਸ ਵਾਹਿਗੁਰੂ ਜੀ ਦਾ ਖਾਲਸਾ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸੋ 사ਸੰਗਤ ਜੀ ਜਿਸ ਤਰ੍ਹਾਂ ਅੱਜ ਸਾਨੂੰ ਪੈਂਟਕਨੇਜ ਦੇ ਵਿੱਚ ਲੈ ਕੇ ਆਏ ਜਿੱਥੇ ਧੰਨ ਧੰਨ ਸਹਿ ਸਿੰਘ ਮਹਾਰਾਜ ਜੀ ਦੀ ਚਰਨ ਸੋਪਾਪਾ ਤੱਤੀ ਮਿੱਠਾ ਖੂਹ ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਉਹ ਮਿੱਠਾ ਖੂਹ ਜਿੱਥੇ ਗੁਰੂ ਸਿੰਘ ਮਹਾਰਾਜ ਜੀ ਨੇ ਜਲ ਛਕਿਆ ਸੀਗਾ ਔਰ ਇੱਥੇ ਜੋ ਉਸ ਸਮੇਂ ਦੇ ਵਿੱਚ ਆਖ ਜਦੋਂ ਨਾਲ ਹੀ ਗੁਰਦੁਆਰਾ ਸੋਬੀ ਤਹਿਤ ਤਾਂ ਗੁਰਦੁਆਰਾ ਸਾਹਿਬ ਵੀ ਮਤਲਬ ਬਾਬਾ ਜੀ ਉਸਤੇ ਵੀ ਬ੍ਰਾਜਮਨ ਸੰਤ ਤੇ ਭਗਤ ਫੱਤੇ ਜੀ ਨੂੰ ਵੀ ਕੋੜੀ ਦੀ ਮੰਗ ਕੀਤੀ ਸੀ ਇਸ ਦੇ ਨਾਲ ਨਾਲ ਜਦੋਂ ਸਵੇਰੇ ਜਲ ਛਕਣਾ ਸੀ ਤਾਂ ਕਿਹਾ ਕਿ ਜਾ ਕੇ ਜਲ ਲੈ ਕੇ ਆਓ ਤਾਂ ਜਦੋਂ ਲੈਣ ਆਏ ਤਾਂ ਦੇਖਿਆ ਕਿ ਪਾਣੀ ਖਾਰਾ ਹੈ ਤਾਂ ਉਹਨਾਂ ਨੇ ਜਦੋਂ ਗੁਰੂ ਮਹਾਰਾਜ ਜੀ ਨੂੰ ਕਿਹਾ ਕਿ ਪਾਣੀ ਦਾ ਖਾਰਾ ਹੈ ਤਾਂ ਬਾਬਾ ਜੀ ਨੇ ਕਿਹਾ ਕਿ ਤੁਸੀਂ ਦੂਰ ਜਾਓ ਤੇ ਪਾਣੀ ਦਾ ਮਿੱਠਾ ਹੈ ਤੁਝ ਕਹਿਣ ਦਾ ਭਾਵ ਵੀ ਕਿ ਇਹ ਮਿੱਠਾ ਖੂਹ ਹੈ ਜੋ ਅੱਜ ਵੀ ਇੱਥੇ ਲੋਕ ਦਰਸ਼ਨ ਕਰਦੇ ਨੇ ਇਸ ਮਿੱਠੇ ਖੂਹ ਦੇ ਤਾਂ ਲੋਕ ਇੱਥੇ ਪਹੁੰਚਦੇ ਨੇ ਪਿੰਡ ਦੇ ਕਾਫੀ ਜਿਹੜੇ ਲੋਕ ਇੱਥੇ ਮੌਜੂਦ ਨੇ ਤਾਂ ਇਹਨਾਂ ਨੇ ਜਿਹੜੇ ਇਤਿਹਾਸ ਆ ਉਹ ਜਾਣੂ ਕਰਵਾਇਆ ਜੇ ਵੀ ਕੋਸ਼ਿਸ਼ ਜਾਂਦੀ ਹੈ ਕਿ ਜਿੱਥੇ-ਜਿੱਥੇ ਕੋਈ ਨਾ ਐਸੀ ਜਿਹੜੀ ਇਤਿਹਾਸਿਕ ਗੱਲਾਂ ਨੇ ਤੁਹਾਡੇ ਨਾਲ ਸੰਝਿਆ ਕਰ ਸਕਾਂ ਤੁਹਾਡੇ ਰੂਬਰੂ ਕਰ ਸਕਾਂ ਇਸੇ ਤਰ੍ਹਾਂ ਸੀ ਹੋਰ ਅਪਡੇਟ ਲੈ ਕੇ ਕੇ ਸਮਾਂ ਤਦ ਤੱਕ ਲਈ ਮੈਂ ਨੇ ਦੋ ਜਿੰਨਾ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ